ਏਕਤਾ ਬੜੀ ਵੱਡੀ ਚੀਜ਼ ਹੈ। ਸਾਰੇ ਸਮਾਜ ਨੂੰ, ਇਨਸਾਨ ਨੂੰ, ਵਿਅਕਤੀ ਵਿਸ਼ੇਸ਼ ਨੂੰ, ਇਹ ਸਾਰਿਆਂ ਨੂੰ ਉੱਪਰ ਚੁੱਕਣ ਵਾਸਤੇ ਇੱਕ ਸਭ ਤੋਂ ਵੱਡਾ, ਤੁਸੀਂ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾ ਰਹੇ ਹੋ, ਪਾਉਂਦੇ ਰਹੋਗੇ, ਸਮਾਜ ਨੂੰ ਚੁੱਕੋਗੇ। ਲੇਕਿਨ ਇਹਦੇ ਇਲਾਵਾ ਇੱਕ ਹੋਰ ਉਹਨਾਂ ਦੇ ਬਾਰੇ ਵਿਚਾਰ ਕਰਦੀ ਹੈ, ਉਹਨਾਂ ਨੂੰ ਇੱਕ ਉਹਨਾਂ ਨੂੰ ਸਮਾਜ ਵਿੱਚ ਅੱਗੇ ਵਧਣ ਵਾਸਤੇ ਰਾਹ ਦਿੰਦੀ ਹੈ।
ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਜੀ ਐਮ ਨੂੰ ਲੈ ਕੇ ਸਮਾਜ ਦੇ ਵਿੱਚ ਮੁੱਦਾ ਚੱਲ ਰਿਹਾ ਹੈ ਅਤੇ ਜੋ ਧੂਣਾ ਸਾਹਿਬ ਟਰੱਸਟ ਵੱਲੋਂ ਲੈਟਰ ਪੈਡ ਦਿੱਤੀ ਗਈ ਸੀ, ਜੋ ਉਹਨਾਂ ਵੱਲੋਂ ਕਿਹਾ ਜਾ ਜਾ ਰਿਹਾ ਸੀ ਕਿ ਇਹ ਸਾਈਨ ਸਾਡੇ ਆ, ਪਰ ਅਸੀਂ ਪਹਿਲਾਂ ਵੀ ਸਪਸ਼ਟ ਕਰ ਚੁੱਕੇ ਹਾਂ ਕਿ ਉਹ ਸਾਈਨ ਸਾਡੇ ਨਹੀਂ ਸੀ। ਪਰ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਉਹ ਜਿਹੜੇ ਸਾਈਨ ਹੈ ਡਾਕਟਰ ਪਿੰਦਰ ਨੇ ਸਾਡੇ ਵੱਲੋਂ ਕੀਤੇ ਗਏ ਸੀ। ਪਰ ਅਸੀਂ ਖੁਦ ਪੜ੍ਹੇ ਲਿਖੇ ਹਾਂ, ਅਸੀਂ ਆਪਣੇ ਸਾਈਨ ਖੁਦ ਕਰਦੇ ਹਾਂ। ਕੋਈ ਵੀ ਮੁੱਦਾ ਸਮਾਜਿਕ ਹੋਵੇ, ਕੋਈ ਵੀ ਲੈਟਰ ਪੈਡ 'ਤੇ ਸਾਈਨ ਕਰਨੇ ਆ, ਅਸੀਂ ਪੜ੍ਹ ਕੇ ਖੁਦ ਕਰਦੇ ਹਾਂ। ਇਹ ਮੁੱਦੇ 'ਤੇ ਸਾਨੂੰ ਜੋ ਕਿਹਾ ਜਾ ਰਿਹਾ ਹੈ ਉਹ ਸਾਡੇ ਸਾਈਨ ਨਹੀਂ ਹੈ, ਇਸ ਲਈ ਇਸ ਮੁੱਦੇ ਨੂੰ ਬੰਦ ਕੀਤਾ ਜਾਵੇ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਹੁਣ ਉਹਨਾਂ ਨੂੰ ਪਤਾ ਹੋ ਸਕਦਾ ਵੀ ਉਹ ਇਸ ਤਰੀਕੇ ਨਾਲ ਕਿਉਂ ਕਰ ਰਹੇ ਆ। ਅਸੀਂ ਪਹਿਲਾਂ ਵੀ ਸਪਸ਼ਟ ਕੀਤਾ ਵੀ ਸਾਡੇ ਸਾਈਨ ਨਹੀਂ ਆ। ਅਸੀਂ ਕੋਈ ਵੀ ਮੁੱਦੇ 'ਤੇ ਸਾਈਨ ਕਰਦੇ ਹਾਂ, ਉਹ ਪਹਿਲਾਂ ਪੜ੍ਹ ਕੇ ਫਿਰ ਉਸ ਚੀਜ਼ ਨੂੰ ਲੈ ਕੇ ਕਰਦੇ ਹਾਂ। ਇਹ ਤਾਂ ਅਨਪੜ੍ਹਾਂ ਦਾ ਕੰਮ ਆ ਵੀ ਕਿਸੇ ਕੋਲੋਂ ਸਾਈਨ ਕਰਾਉਣਾ, ਅਤੇ ਅਸੀਂ ਤਾਂ ਖੁਦ ਸਾਈਨ ਕਰ ਸਕਦੇ ਆਪਣੇ। ਖੁਦ ਪਤਾ ਮੇਰੇ ਸਾਈਨ ਹੈ ਨਹੀਂ, ਜਿੰਨੀ ਮਰਜ਼ੀ ਜਾਂਚ ਕਰਾ ਲਓ, ਜਦੋਂ ਸਾਡੇ ਸਾਈਨ ਹੈ ਹੀ ਨਹੀਂ ਹੈ।
ਸੋ ਸਾਰੀ ਸੰਗਤ ਨੂੰ ਜੈ ਭਗਵਾਨ ਵਾਲਮੀਕੀ ਜੀ। ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ ਜੀ। ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜਥੇਬੰਦੀ ਦੇ ਵਿੱਚ ਐਜ਼ ਏ ਕੌਮੀ ਜਨਰਲ ਸਕੱਤਰ ਹੋਣ ਨਾਤੇ ਸੋਸ਼ਲ ਵਰਕਰ ਹਾਂ ਜੀ। ਸੋ ਮੇਰੇ ਨਾਲ ਖੱਬੇ ਹੱਥ ਜਥੇਬੰਦੀ ਦੇ ਕੌਮੀ ਉਪ ਚੇਅਰਮੈਨ ਮਨੋਜ ਸਿੰਘ ਜੀ ਭੱਟੀ, ਉਹਨਾਂ ਦੇ ਖੱਬੇ ਹੱਥ ਮਾਝਾ ਜ਼ੋਨ ਦੇ ਚੇਅਰਮੈਨ ਬਗੀਚਾ ਸਿੰਘ ਜੀ ਰੰਧਾਵਾ ਤੇ ਮੇਰੇ ਸੱਜੇ ਹੱਥ ਸਿਰ ਤੇ ਦਮਾਲਾ ਸਜਾ ਕੇ ਜੋ ਖੜ੍ਹੇ ਆ ਬਲਵਿੰਦਰ ਸਿੰਘ ਜੀ ਸਹੋਤਾ, ਜੋ ਜ਼ਿਲ੍ਹਾ ਅੰਮ੍ਰਿਤਸਰ ਦੀ ਕਮਾਂਡ ਕਰਦੇ ਆ। ਸੋ ਅੱਜ ਪਾਵਨ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਇੱਕ ਵਿਸ਼ੇਸ਼ ਮੀਟਿੰਗ ਹੋਈ। ਸੋ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਸੀ, ਇੱਕ ਤਾਂ ਜੋ ਪਾਵਨ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦਾ ਸੰਗਠਨ ਹੈ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ, ਉਹਦੇ ਵਿੱਚ ਅਲੱਗ-ਅਲੱਗ ਸਾਥੀਆਂ ਨੂੰ ਜਿਹੜਾ ਹੈ ਸ਼ਮੂਲੀਅਤ ਕਰਵਾਈ ਗਈ ਹੈ। ਸੋ ਦਰਜਾ ਬਦਰਜਾ ਜਿਹੜੇ ਅਹੁਦੇਦਾਰ ਹੈ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਉਹ ਸਾਥੀ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਨਤਮਸਤਕ ਹੋਣ ਲਈ ਆਏ ਤੇ ਜਥੇਬੰਦੀ 'ਚ ਉਹਨਾਂ ਨੂੰ ਅਹਿਮ ਜਿਹੜੀਆਂ ਜ਼ਿੰਮੇਵਾਰੀਆਂ ਅੱਜ ਦਿੱਤੀਆਂ ਗਈਆਂ। ਦੂਜੀ ਗੱਲ, ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਸਮੁੱਚੀ ਸਾਧ ਸੰਗਤ ਜੀ ਨੂੰ ਬੇਨਤੀ ਕਰੂੰਗਾ ਕਿ ਮੀਟਿੰਗ ਦੇ ਵਿੱਚ ਸੰਗਤ ਨੂੰ ਇਹ ਵੀ ਅਪੀਲ ਕੀਤੀ ਗਈ ਕਿ ਆਉਣ ਵਾਲੀ ਜਿਹੜੀ ਉਨੱਤੀ ਮਾਰਚ ਹੈ, ਚੇਤ ਦੀ ਮੱਸਿਆ, ਉਸ ਦਿਨ ਸੰਤ ਸਤਿਗੁਰੂ ਪੂਰਨ ਨਾਥ ਜੀ ਮਹਾਰਾਜ ਦਾ ਪਾਵਨ ਪ੍ਰਕਾਸ਼ ਦਿਹਾੜਾ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਮਨਾਇਆ ਜਾਣਾ ਹੈ। ਸੋ ਇਸ ਦਿਨ ਤੇ ਸੰਗਤ ਵੱਧ ਤੋਂ ਵੱਧ ਸਾਥੀਆਂ ਨੂੰ ਨਾਲ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਪਹੁੰਚ ਕੇ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰੇ। ਸੋ ਤੀਜਾ, ਜੋ ਸਮੁੱਚੀ ਸਾਧ ਸੰਗਤ ਜੀ ਨੂੰ ਪਤਾ ਹੈ ਕਿ ਥੋੜ੍ਹੇ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਭਗਵਾਨ ਵਾਲਮੀਕੀ ਤੀਰਥ ਸ਼ਰਾਈਨ ਬੋਰਡ ਦੇ ਜਿਹੜੇ ਜੀ ਐਮ ਕੁਸ਼ਰਾਜ ਜੀ, ਉਹਨਾਂ ਨੂੰ ਟਰਮੀਨੇਟ ਕੀਤਾ ਗਿਆ। ਸੋ ਉਹਦੇ ਬਾਬਤ ਉਸ ਤੋਂ ਇੱਕ ਦੋ ਦਿਨ ਬਾਅਦ ਇੱਕ ਲੈਟਰ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਦੇ ਥਰੂ, ਜੋ ਕਿ ਭਗਵਾਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਦੀ ਲੈਟਰ ਹੈੱਡ ਹੈ। ਸੋ ਉਹਦੇ ਵਿੱਚ ਸੰਤ ਮਲਕੀਤ ਨਾਥ ਜੀ ਦੇ ਸਾਈਨ, ਸੰਤ ਗਿਰਧਾਰੀ ਨਾਥ ਜੀ ਦੇ ਸਾਈਨ ਪਾਏ ਗਏ। ਤਾਂ ਬਹੁਤ ਸਾਰੇ ਫੋਨ ਆ ਜਿਹੜੇ ਗਿਆਨ ਆਸ਼ਰਮ ਦੇ ਕੇਡਰ ਨੂੰ ਵੀ ਆਏ ਕਿ ਭਾਈ ਸੰਤਾਂ ਦੇ ਸਾਈਨ ਆ। ਤਾਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਕਲੀਅਰ ਕਰ ਦਿਆਂ ਕਿ ਸੰਤਾਂ ਨੇ ਪਹਿਲਾਂ ਵੀ ਕਲੀਅਰ ਕੀਤਾ ਸੀ, ਸੰਤ ਗਿਰਧਾਰੀ ਨਾਥ ਜੀ ਨੇ, ਕਿ ਉਹਨਾਂ ਦੇ ਜਿਹੜੇ ਸਾਈਨ ਆ ਉਹ ਜਾਅਲੀ ਕੀਤੇ ਗਏ, ਨਕਲੀ ਹੈ। ਦੂਜੀ ਗੱਲ, ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਓਮ ਪ੍ਰਕਾਸ਼ ਗੱਬਰ ਜੀ ਨੇ ਇੱਕ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਦੱਸਿਆ ਕਿ ਸੰਤ ਗਿਰਧਾਰੀ ਨਾਥ ਜੀ ਨੇ ਵੀ ਸਾਈਨ ਕੀਤੇ ਤੇ ਸੰਤਾਂ ਨੇ ਡਾਕਟਰ ਪਿੰਦਰ ਨੂੰ ਕਿਹਾ, ਯਾਨੀ ਕਿ ਮੈਨੂੰ ਕਿਹਾ ਕਿ ਤੂੰ ਸਾਈਨ ਕਰ। ਤਾਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਚੀਜ਼ ਸਪਸ਼ਟ ਕਰ ਦਿਆਂ ਕਿ ਪਹਿਲੀ ਗੱਲ, ਸੰਤ ਗਿਰਧਾਰੀ ਨਾਥ ਜੀ ਅਨਐਜੂਕੇਟਡ ਸੰਤ ਨਹੀਂ, ਉਹ ਵੈਲ ਐਜੂਕੇਟਡ ਸੰਤ ਨੇ, ਗ੍ਰੈਜੂਏਟ ਨੇ। ਉਹਨਾਂ ਨੂੰ ਸਾਈਨ ਕਰਨ ਦਾ ਬਾਖੂਬੀ ਪਤਾ ਕਿ ਕਿਸ ਤਰੀਕੇ ਦੇ ਨਾਲ ਕਰਨੇ ਆ। ਦੂਜੀ ਗੱਲ, ਜੋ ਓਮ ਪ੍ਰਕਾਸ਼ ਗੱਬਰ ਜੀ ਨੇ ਕਿਹਾ ਕਿ ਸਾਈਨ ਜਿਹੜੇ ਉਹ ਡਾਕਟਰ ਪਿੰਦਰ ਨੇ ਕੀਤੇ, ਤਾਂ ਮੈਂ ਓਮ ਪ੍ਰਕਾਸ਼ ਗੱਬਰ ਜੀ ਦੀ ਜਾਣਕਾਰੀ ਦੇ ਵਿੱਚ ਵਾਧਾ ਕਰ ਦਿਆਂ ਕਿ ਜਿਹੜੇ ਸਾਈਨ ਤੁਹਾਡੇ ਲੈਟਰ ਹੈੱਡ ਤੇ ਕੀਤੇ ਹੋਏ ਹੈ ਗੱਬਰ ਜੀ, ਉਹ ਸਾਈਨ ਸੱਜੇ ਹੱਥ ਦੇ ਵਿੱਚ ਪੈਨ ਪਕੜ ਕੇ ਕੀਤੇ ਹੋਏ ਸਾਈਨ ਨੇ ਤੇ ਦਾਸ ਖੱਬੇ ਹੱਥ ਦੇ ਨਾਲ ਸਿਗਨੇਚਰ ਕਰਦਾ ਹੈ, ਲੈਫਟੀ ਹੈ। ਦੂਜੀ ਗੱਲ, ਜਦੋਂ ਵੀ ਕਿਤੇ ਕਿਸੇ ਬੰਦੇ ਦੇ ਦਸਤਕਾਂ ਨੂੰ ਜਿਹੜਾ ਹੈਗਾ ਦੇਖਣਾ ਹੋਵੇ ਕਿ ਬੰਦੇ ਦੇ ਸਾਈਨ ਸਹੀ ਹੈ ਜਾਂ ਗਲਤ ਹੈ, ਨਕਲੀ ਹੈ ਜਾਂ ਅਸਲੀ ਹੈ, ਤਾਂ ਉਹਦੇ ਲਈ ਜਿਹੜੀ ਆਇਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਪੈਨ ਪ੍ਰੈਸ਼ਰ ਦੇ ਬਿਹਾਫ ਤੇ ਆਇਡੈਂਟੀਫਿਕੇਸ਼ਨ ਹੁੰਦੀ ਹੈ। ਸੋ ਇਹ ਜ਼ਰੂਰ ਇਸ ਚੀਜ਼ ਤੇ ਗੌਰ ਕਰਿਆ ਜੇ ਅੱਗੇ ਤੋਂ ਇਲਜ਼ਾਮ ਲਾਉਣ ਤੋਂ ਪਹਿਲਾਂ। ਸੋ ਮੇਰਾ ਸਪਸ਼ਟੀਕਰਨ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੇ ਵੱਲੋਂ ਇਹ ਹੈ ਕਿ ਸਾਡੀ ਔਕਾਤ ਨਹੀਂ ਕਿ ਅਸੀਂ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਦੀ ਜਗ੍ਹਾ ਤੇ ਆਪਣੇ ਸਾਈਨ ਕਰੀਏ।
ਇਹ ਸ਼ਰਾਰਤੀ ਅਨਸਰ ਇੱਦਾਂ ਦੀਆਂ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਚੱਲਦੇ ਆ ਤੇ ਇਹਨਾਂ ਨੂੰ ਪਤਾ ਹੈ ਵੀ ਉਹ ਸਾਈਨ ਜਿਹੜੇ ਜਾਅਲੀ ਕਿੱਦਾਂ ਕੀਤੇ ਜਾਂਦੇ ਆ। ਸੋ ਸਮਾਜ ਨੂੰ ਮੇਰੀ ਇਹੀ ਅਪੀਲ ਹੈ ਕਿ ਜਦੋਂ ਵੀ ਕਿਤੇ ਇਸ ਵਿਸ਼ੇ ਨੂੰ ਲੈ ਕੇ ਕੋਈ ਗੱਲਬਾਤ ਹੁੰਦੀ ਹੈ, ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਗਿਆਨ ਆਸ਼ਰਮ ਭਗਵਾਨ ਵਾਲਮੀਕੀ ਤੀਰਥ ਆ ਕੇ ਸੰਤਾਂ ਮਹਾਂਪੁਰਸ਼ਾਂ ਤੋਂ ਤੇ ਦਾਸ ਤੋਂ ਸਪਸ਼ਟੀਕਰਨ ਲਿਆ ਜਾਵੇ। ਔਰ ਜੇ ਫਿਰ ਵੀ ਲੱਗਦਾ ਕਿ ਹੋ ਸਕਦਾ ਕਿ ਕਿਤੇ ਨਾ ਕਿਤੇ ਗਲਤ ਹੋਈ ਹੈ ਅਸੀਂ, ਹੈ ਨਾ, ਤਾਂ ਮੈਂ ਸਮੁੱਚੀ ਸਾਧ ਸੰਗਤ ਜੀ ਨੂੰ ਗਿਆਨ ਆਸ਼ਰਮ ਤੋਂ ਸੇਵਾਦਾਰ ਹੋਣ ਨਾਤੇ ਇਹ ਅਪੀਲ ਕਰੂੰਗਾ ਕਿ ਮੇਰੇ ਸਿਗਨੇਚਰ ਉਹਨਾਂ ਸਿਗਨੇਚਰਾਂ ਦੇ ਨਾਲ ਮਿਲਾਏ ਜਾਣ ਤੇ ਜਿੱਥੇ ਮਰਜ਼ੀ ਜਾ ਕੇ ਆਇਡੈਂਟੀਫਿਕੇਸ਼ਨ ਉਹਨਾਂ ਸਿਗਨੇਚਰਾਂ ਦੀ ਕਰਵਾ ਲਈ ਜਾਵੇ। ਸੋ ਇਹ ਬੇਨਤੀ ਹੈ ਸਮਾਜ ਨੂੰ, ਗੁੰਮਰਾਹ ਹੋਣ ਤੋਂ ਬਚੋ ਕਿ ਜਿੱਥੇ ਸਮਾਜ ਦੀ ਗੱਲ ਆਉਂਦੀ ਹੈ ਤਾਂ ਸਮਾਜ ਨੂੰ ਇਕੱਠਿਆਂ ਨੂੰ ਬਿਠਾ ਕੇ ਜਿਹੜੇ ਉਹ ਮਸਲੇ ਸੁਲਝਾਉਣ ਦੀ ਕੋਸ਼ਿਸ਼ ਕਰਿਆ ਕਰੋ। ਤੀਜੀ ਗੱਲ, ਜੀ ਐਮ ਸਾਹਿਬ ਕੁਸ਼ਰਾਜ ਜੀ, ਸਾਡੀਆਂ ਜਿੰਨੀਆਂ ਮੀਟਿੰਗਾਂ ਡੀ ਸੀ ਸਾਹਿਬ ਦੇ ਨਾਲ ਹੋਈਆਂ ਨੇ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੇ ਵਿੱਚ ਮਨਾਏ ਜਾਣ ਵਾਲੇ ਵੱਡੇ ਕੌਮੀ ਮੇਲਿਆਂ ਦੇ ਸੰਬੰਧ ਦੇ ਵਿੱਚ, ਉਹਦੇ ਵਿੱਚ ਹਮੇਸ਼ਾ ਜੀ ਐਮ ਸਾਹਿਬ ਨੂੰ ਪਹਿਲਾਂ ਕਾਲ ਗਈ ਹੈ। ਮੇਰੇ ਨਾਲ ਖੱਬੇ ਹੱਥ ਮਨੋਜ ਭੱਟੀ ਜੀ ਖੜ੍ਹੇ, ਉਹਨਾਂ ਨੂੰ ਵੀ ਪਤਾ ਹੈ ਤੇ ਸਾਡੀ ਜਿਹੜੀ ਗਿਆਨ ਆਸ਼ਰਮ ਦੀ ਟੀਮ ਹੈ, ਸਾਰਿਆਂ ਨੂੰ ਪਤਾ ਹੈ। ਉਹਨਾਂ ਮੀਟਿੰਗਾਂ ਦੇ ਵਿੱਚ ਜੀ ਐਮ ਕੁਸ਼ਰਾਜ ਜੀ ਇਨਵੋਲਵ ਹੁੰਦੇ ਰਹੇ ਆ। ਸੋ ਇੰਨਾ ਹੀ ਕਹੂੰਗਾ, ਬਾਕੀ ਸੰਗਤ ਦੇ ਕੋਲ ਆ ਜਿਹੜਾ ਹੈ ਪਰਖਣ ਵਾਲੀ, ਸੋਚਣ ਤੇ ਸਮਝਣ ਵਾਲੀ ਬੁੱਧੀ, ਉਹ ਖੁਦ ਦੇਖੇ ਵੀ ਕੀ ਕਰਨਾ ਚਾਹੀਦਾ। ਸੋ ਸਾਰੀ ਸੰਗਤ ਨੂੰ ਜੈ ਭਗਵਾਨ ਵਾਲਮੀਕ ਜੀ, ਜੈ ਗੁਰੂ ਗਿਆਨਨਾਥ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।